ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ, ਠੀਕ ਹੈ। ਤੇ ਬਾਈ ਕਾਲੇ ਵਰਗੇ ਲੱਗੇ ਵੇ ਆ ਘਰ ਦੇਣ ਤੇ ਪੂਰਾ ਜਾਮਾ ਤਾਮਾ ਤਿਆਰ ਹੋ ਗਿਆ ਆਪਣੇ। ਤੇ ਕਾਲੇ, ਕਿਵੇਂ ਬਾਈ, ਮੌਸਮ ਫਿਰ ਕਰਾਦਾ ਠੰਡਾ?
ਹਾਂਜੀ ਹਾਂਜੀ, ਠੰਡਾ।
ਚਲੋ ਵਧੀਆ ਬਾਈ, ਆਪਣੇ ਦਾ ਬਾਈ ਮੌਸਮ ਪੂਰਾ ਠੰਡਾ ਹੋ ਗਿਆ ਤੇ ਪੂਰਾ ਉਹਦੇ ਕਹਿਣ ਵਾਂਗੂ ਮੌਸਮ ਠੰਡਾ ਹੋ ਗਿਆ। ਬਾਈ ਜੱਗੂ ਵਰਗੇ ਲੱਗੇ ਹੋਏ, ਠੀਕ ਹੈ। ਤੇ ਬਨੇਰਾ ਬਨੂਰਾ ਦੇਣ ਸਾਰਾ ਕੁਛ, ਆਹ ਇੱਟਾਂ ਝਾੜ ਕੇ ਤੇ ਲੱਗੇ ਵੇ ਬਾਈ ਕਾਲੇ ਵਰਗੇ। ਬਾਈ ਕਾਲੇ, ਕਰਾਤਾ ਫਿਰ ਮੌਸਮ ਠੰਡਾ?
ਹਾਂਜੀ ਹਾਂਜੀ।
ਚਲੋ ਵਧੀਆ ਵਧੀਆ, ਠੀਕ ਹੈ। ਹੋਰ ਸੁਣਾ ਕਾਲੇ, ਠੀਕ ਹੈ ਬਾਈ?
ਹਾਂ ਹਾਂ, ਵਧੀਆ ਵੀਰੇ।
ਚਲੋ ਵਧੀਆ। ਲੈਂਟਰ ਲੂੰਟਰ ਦੀ ਫਿਰ ਕੀ ਤਿਆਰੀ ਆ?
ਬਹੁਤ ਤਿਆਰੀ ਹੈ ਜੀ।
ਚਲੋ, ਕਿੱਦੇ ਦੇ ਕਿੰਨੇ ਦਿਨਾਂ ਨੂੰ?
ਲੱਗ ਜਾਣਗੇ ਜੀ ਪੰਜ ਚਾਰ ਦਿਨ।
ਚਲੋ ਵਧੀਆ ਵਧੀਆ ਵਧੀਆ। ਗਰਮੀ ਵੀ ਬਹੁਤ ਸੀ ਕਾਲੇ, ਹਨਾ?
ਹਾਂਜੀ ਹਾਂਜੀ।
ਹੂੰ ਚਲੋ, ਝਾੜ ਚੜਾਈ ਇੱਟਾਂ ਦਾ ਚੱਲੀ ਜਾਂਦਾ ਜੀ, ਠੀਕ ਆ। ਤੇ ਪਾਣੀ ਦਾ ਪ੍ਰਬੰਧ ਵੀ ਸੱਜਣ ਪਿਆਰੇ ਕਰੀ ਬੈਠੇ ਆ ਕੋਲੇ ਜਮਾ। ਝਾੜ ਝਾੜ ਕੇ ਇੱਟਾਂ ਇੱਕ ਪਾਸੇ ਲਾਈ ਜਾਂਦੇ ਆ ਤੇ ਬਨੇਰਾ ਵੀ ਢੇੜਤਾ ਮੁੰਡਿਆਂ ਨੇ। ਤੇ ਥੋੜਾ ਜਿਹਾ ਕੇਬਲ ਤੋਂ ਬ- ਬਚ ਕੇ ਬਾਈ, ਬਾਈ ਜੀ, ਕੇਬਲ ਤੋਂ ਬਚ ਕੇ, ਚੰਗਾ।
ਹਾਂਜੀ ਹਾਂਜੀ ਬਾਈ,
ਹਾਂ।
ਹੋਰ ਮੌਸਮ ਆਪਣਾ ਵਧੀਆ ਹੋ ਗਿਆ ਬਾਈ।
ਮੌਸਮ ਦਾ ਘੈਂਟ, ਸਹੀ ਗੱਲ ਆ, ਮੌਸਮ ਦਾ ਫਿਰ ਆਈਂ ਆ। ਵਧੀਆ ਕਰਤਾ ਦਾਤੇ ਨੇ, ਕਿ ਨਹੀਂ? ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਵਧੀਆ ਇੱਟ ਆ ਯਾਰ ਆਹ, ਹਨਾ? R B I ਦੀ ਲੱਗੀ ਵੀ ਪੁਰਾਣੀ ਇੱਟ ਆ
ਇੱਥੋਂ ਵਾਲੇ ਭੱਠੇ ਦੀ ਆ ਨਾ ਇਹ?
ਇਹ। ਹਾਂ, ਇੱਥੋਂ ਵਾਲੇ ਭੱਠੇ ਦੀ।
ਐਸ ਤੋਂ ਬਈ ਆਹੋ।
ਹੂੰ ਪੁਰਾਣੀ ਚੀਜ਼ ਤਾਂ ਯਾਰ ਬਾਹਲੀ ਵਧੀਆ ਬਾਈ ਯਾਰ। ਹੁਣ ਬੀਬੀ ਦੀਆਂ ਇੱਟਾਂ ਆਉਣ ਲੱਗ ਗਈਆਂ।